ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਜਿੰਨੀ ਕਾਹਲੀ ਸੁਖਬੀਰ ਬਾਦਲ ਨੂੰ ਅਤੇ ਅਕਾਲੀ ਦਲ ਨੂੰ ਤਨਖਾਹ ਲਵਾਉਣ ਦੀ ਸੀ, ਜਿੰਨੀ ਕਾਹਲੀ ਉਹਨਾਂ ਵੱਲੋਂ ਦਿਖਾਈ ਗਈ ਸੀ ਕਿ ਸਾਨੂੰ ਛੇਤੀ ਤੋਂ ਛੇਤੀ ਤਨਖਾਹ ਲਗਾ ਦਿੱਤੀ ਜਾਵੇ, ਉਨੀ ਕਾਹਲੀ ਅਕਾਲ ਤਖਤ ਦੇ ਜਥੇਦਾਰ ਵੱਲੋਂ ਸੁਣਾਏ ਗਏ ਫੈਸਲਿਆਂ ਨੂੰ ਮੰਨਣ ਦੀ ਨਹੀਂ ਦਿਖਾਈ ਜਾ ਰਹੀ। jathedarakaltakhat ਸਾਹਿਬ ਨੇ ਧਾਰਮਿਕ ਸਜ਼ਾ ਦੇ ਨਾਲ-ਨਾਲ ਅਕਾਲੀ ਦਲ ਦੇ ਬਾਗੀ ਅਤੇ ਦਾਗੀ ਦੋਵਾਂ ਧੜਿਆਂ ਨੂੰ ਆਪਣੇ ਆਪਣੇ ਚੁੱਲ੍ਹੇ ਸਮੇਟਣ ਦਾ ਹੁਕਮ ਸੁਣਾਇਆ ਸੀ ਅਤੇ ਤਿੰਨ ਦਿਨਾਂ ਦੇ ਅੰਦਰ ਅੰਦਰ ਅਸਤੀਫੇ ਪ੍ਰਵਾਨ ਕਰਕੇ ਅਕਾਲ ਤਖਤ ਸਾਹਿਬ ਨੂੰ ਭੇਜਣ ਦੇ ਲਈ ਕਿਹਾ ਗਿਆ ਸੀ। ਉਸ ਵਿੱਚ ਦੋਵਾਂ ਧਿਰਾਂ ਦਾ ਜਿਹੜਾ ਪ੍ਰਤੀਕਰਮ ਹੈ ਅਲੱਗ-ਅਲੱਗ ਦਿਖਾਈ ਦੇ ਰਿਹਾ ਹੈ, ਵੱਖਰਾ ਵੱਖਰਾ ਪ੍ਰਤੀਕਰਮ ਹੈ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਇਸ ਫੈਸਲਿਆਂ ਨੂੰ ਮੰਨਣ ਨੂੰ ਲੈ ਕੇ ਜੋ ਵੀ ਪਹਿਲ ਕਦਮੀ ਦਿਖਾਈ ਜਾ ਰਹੀ ਹੈ। ਭਾਵੇਂ ਇਹ ਬਹੁਤ ਵਾਰ ਕਿਹਾ ਗਿਆ ਹੈ ਕਿ ਅਸੀਂ ਅਕਾਲ ਤਖਤ ਸਾਹਿਬ ਦੇ ਹੁਕਮਾਂ ਨੂੰ ਪੂਰੀ ਤਰ੍ਹਾਂ ਸਮਰਪਿਤ ਹਾਂ, ਇਨ ਬਿਨ ਹੁਕਮਾਂ ਦੀ ਪਾਲਣਾ ਕੀਤੀ ਜਾਵੇਗੀ, ਪਰ ਜ਼ਮੀਨੀ ਪੱਧਰ ਤੇ ਅਜਿਹਾ ਦਿਖਾਈ ਨਹੀਂ ਦੇ ਰਿਹਾ ਹੈ। ਇਸ ਕਰਕੇ ਅਕਾਲੀ ਦਲ ਦੇ ਲੀਡਰਾਂ ਦੀ ਮਨਸ਼ਾ ਦੇ ਉੱਪਰ ਵੀ ਸ਼ੱਕ ਉੱਠਣਾ ਲਾਜ਼ਮੀ ਹੈ। ਸੰਗਤ ਦੇ ਵਿੱਚ ਵੀ ਇਸ ਸਾਰੇ ਪ੍ਰਤੀਕਰਮ ਨੂੰ ਬੜੇ ਸ਼ੱਕ ਭਰੇ ਲਹਿਜੇ ਨਾਲ ਦੇਖਿਆ ਜਾ ਰਿਹਾ ਹੈ। ਕੀ ਇਹ ਤਨਖਾਹ ਲਵਾਉਣੀ ਸੁਖਬੀਰ ਸਿੰਘ ਬਾਦਲ ਵੱਲੋਂ ਇੱਕ ਢੋਂਗ ਸੀ ਕਿ ਆਪਣੇ ਆਪ ਨੂੰ ਪਾਕ ਸਾਫ਼ ਕਰਕੇ ਦੁਬਾਰਾ ਸੰਗਤ ਦੇ ਸਾਹਮਣੇ ਪੇਸ਼ ਕੀਤਾ ਜਾਵੇ ਤੇ ਦੁਬਾਰਾ ਆਪਣੀ ਰਾਜਨੀਤੀ ਨੂੰ ਚਮਕਾ ਲਿਆ ਜਾਵੇ? ਕੀ ਜੋ ਵੀ ਕੁਝ ਹੋ ਰਿਹਾ ਹੈ ਉਸ ਦੇ ਪਿੱਛੇ ਜਾਂ ਉਸ ਸਾਰੀਆਂ ਘਟਨਾਵਾਂ ਦੇ ਵਿੱਚ ਸੁਖਬੀਰ ਬਾਦਲ ਦੀ ਭਾਵਨਾ ਇੱਕ ਪਰਸੈਂਟ ਵੀ ਥੋੜ੍ਹੀ ਬਹੁਤੀ ਵੀ ਨਿਮਰਤਾ ਵਾਲੀ ਸੀ ਜਾਂ ਉਸਦੇ ਮਨ ਦੇ ਅੰਦਰ ਕੋਈ ਵਾਕਿਆ ਹੀ ਮਲਾਲ ਸੀ ਆਪਣੇ ਦੁਆਰਾ ਕੀਤੀਆਂ ਗਈਆਂ ਗਲਤੀਆਂ ਨੂੰ ਲੈ ਕੇ, ਅਜਿਹਾ ਹੁਣ ਦਿਖਾਈ ਨਹੀਂ ਦੇ ਰਿਹਾ ਹੈ। ਆਪਾਂ ਦੋਵਾਂ ਧੜਿਆਂ ਦੇ ਜੋ ਜੋ ਵੱਲੋਂ ਉਹਨਾਂ ਵੱਲੋਂ ਪ੍ਰਤੀਕਰਮ ਦਿਖਾਏ ਗਏ ਨੇ ਉਹਨਾਂ ਦੀ ਚਰਚਾ ਕਰਦੇ ਹਾਂ। ਪਹਿਲਾਂ ਸੁਧਾਰ ਲਹਿਰ ਦੀ ਗੱਲ ਕਰਦੇ ਹਾਂ। ਅਕਾਲੀ ਦਲ ਤੋਂ ਬਾਗੀ ਹੋਏ ਨੇਤਾ ਜਾਂ ਸੁਧਾਰ ਲਹਿਰ ਦੇ ਜਿੰਨੇ ਵੀ ਨੇਤਾ ਸੀ, ਉਹ ਆਪਣੀ ਧਾਰਮਿਕ ਸਜ਼ਾ ਨੂੰ ਪੂਰੀ ਕਰਨ ਤੋਂ ਬਾਅਦ ਅਕਾਲ ਤਖਤ ਸਾਹਿਬ ਤੇ ਅਰਦਾਸ ਕਰਨ ਉਪਰੰਤ ਅੱਜ ਇੱਕ ਮੀਟਿੰਗ ਕਰ ਰਹੇ ਨੇ ਅੰਮ੍ਰਿਤਸਰ ਦੇ ਵਿੱਚ। ਇਸ ਮੀਟਿੰਗ ਦੇ ਵਿੱਚ ਇਸ ਜਾਂ ਇਸ ਮੀਟਿੰਗ ਤੋਂ ਪਹਿਲਾਂ ਹੀ ਜਿਹੜੇ ਨੇਤਾ ਨੇ ਉਹਨਾਂ ਵੱਲੋਂ ਇਹ ਐਲਾਨ ਕਰ ਦਿੱਤਾ ਗਿਆ ਸੀ ਕਿ ਅਸੀਂ ਸੁਧਾਰ ਲਹਿਰ ਦੇ ਸਾਰੇ ਢਾਂਚੇ ਨੂੰ ਭੰਗ ਕਰ ਰਹੇ ਹਾਂ, ਭੰਗ ਕਰ ਦਿੱਤਾ ਜਾਵੇਗਾ ਇਸ ਮੀਟਿੰਗ ਦੇ ਵਿੱਚ। ਇਸ ਤੋਂ ਪਹਿਲਾਂ ਜਦੋਂ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣਾ ਸੀ, ਜਦੋਂ ਤਲਬ ਕੀਤੇ ਗਏ ਸੀ ਨੇਤਾ, ਇਹ ਸਾਰੇ ਨੇਤਾ ਆਪਣੇ ਅਸਤੀਫੇ ਦੇ ਕੇ ਫੇਰ ਅਕਾਲ ਤਖ਼ਤ ਸਾਹਿਬ ਤੇ ਪੇਸ਼ ਹੋਏ ਸੀ। ਤੇ ਹੁਣ ਜਦੋਂ ਇਹ ਢਾਂਚਾ ਭੰਗ ਕਰ ਦਿੱਤਾ ਗਿਆ ਹੈ ਤਾਂ ਇਹਨਾਂ ਵੱਲੋਂ ਕੋਈ ਵੀ ਜਥੇਬੰਦੀ ਦਾ ਕੋਈ ਵੀ ਸਬੂਤ ਜਾਂ ਕੋਈ ਵੀ ਹਿੱਸਾ ਬਚਿਆ ਨਹੀਂ ਰਹਿ ਗਿਆ ਹੈ ਜਿਹਦਾ ਇਹ ਦਾਅਵਾ ਕਰ ਸਕਣ ਕਿ ਅਸੀਂ ਇਸ ਜਥੇਬੰਦੀ ਦਾ ਹਿੱਸਾ ਹਾਂ। ਇਹ ਪੂਰੀ ਤਰੀਕੇ ਨਾਲ ਆਪਣਾ ਜਿਹੜਾ ਚੁੱਲ੍ਹਾ ਹੈ ਉਹ ਸਮੇਟ ਚੁੱਕੇ ਨੇ। ਇਹ ਕਹਿਣ ਦੇ ਵਿੱਚ ਵੀ ਕੋਈ ਅਤਕਥਨੀ ਨਹੀਂ ਹੋਵੇਗੀ ਕਿ sudharlehar ਵੱਲੋਂ ਹੁਕਮਾਂ ਦੀ ਪੂਰੇ ਤਰੀਕੇ ਨਾਲ ਪਾਲਣਾ ਕਰ ਲਈ ਗਈ ਹੈ ਜਾਂ ਪੂਰੇ ਤਰੀਕੇ ਨਾਲ ਹੁਕਮਾਂ ਦੀ ਪਾਲਣਾ ਕੀਤੀ ਗਈ ਹੈ। ਇਹ ਵੀ ਕਿਹਾ ਜਾਂਦਾ ਹੈ ਕਿ ਬਾਗੀਆਂ ਨੂੰ akalidal ਵਿੱਚ ਵਾਪਸੀ ਦੀ ਕਾਹਲੀ ਹੈ, ਕਿਉਂਕਿ ਅੱਡ ਹੋ ਕੇ ਇਹਨਾਂ ਲੀਡਰਾਂ ਦਾ ਕੋਈ ਆਪਣਾ ਵਜੂਦ ਜਿਹੜਾ ਹੈ ਉਹ ਬਚ ਨਹੀਂ ਗਿਆ ਹੈ। ਇਸੇ ਕਰਕੇ ਇਹਨਾਂ ਵੱਲੋਂ ਜੋ ਬਿਆਨ ਦਿੱਤੇ ਜਾ ਰਹੇ ਨੇ ਕਿ ਭਰਤੀ ਤੋਂ ਬਾਅਦ ਜੋ ਵੀ ਨੇਤਾ ਚੁਣਿਆ ਜਾਵੇਗਾ ਉਹ ਸਾਨੂੰ ਮਨਜ਼ੂਰ ਹੋਵੇਗਾ, ਭਾਵੇਂ ਉਹ ਸੁਖਬੀਰ ਬਾਦਲ ਹੀ ਕਿਉਂ ਨਾ ਦੁਬਾਰਾ ਚੁਣ ਲਿਆ ਜਾਵੇ। ਸੁਖਦੇਵ ਸਿੰਘ ਢੀਂਡਸਾ ਵੱਲੋਂ ਦਿੱਤੇ ਗਏ ਇਸ ਬਿਆਨ ਨੂੰ ਭਾਵੇਂ ਉਹਨਾਂ ਦੇ ਪੁੱਤਰ ਪਰਮਿੰਦਰ ਢੀਂਡਸਾ ਵੱਲੋਂ ਇਹ ਕਿਹਾ ਗਿਆ ਕਿ ਤੋੜ ਮਰੋੜ ਕੇ ਪੇਸ਼ ਕੀਤਾ ਗਿਆ ਹੈ, ਪਰ ਜੋ ਨੁਕਸਾਨ ਹੋਣਾ ਸੀ ਉਹ ਹੋ ਚੁੱਕਿਆ ਸੀ। ਸ਼ਾਇਦ ਇਸੇ ਕਰਕੇ ਢੀਂਡਸਾ ਸਾਹਿਬ ਜਿਹੜੇ ਨੇ ਉਹਨਾਂ ਨੇ ਆਪਣੇ ਆਪ ਨੂੰ ਸਰਗਰਮ ਸਿਆਸਤ ਤੋਂ ਦੂਰ ਕਰ ਲਿਆ ਹੈ। ਦੂਰੀ ਬਣਾਉਣ ਦੀ ਗੱਲ ਕਹੀ ਗਈ ਹੈ ਕਿ ਮੈਂ ਹੁਣ ਕਿਸੇ ਵੀ ਤਰ੍ਹਾਂ ਦੀ ਸਰਗਰਮ ਸਿਆਸਤ ਦਾ ਹਿੱਸਾ ਨਹੀਂ ਰਹਾਂਗਾ। ਉਮਰ ਉਹਨਾਂ ਦੀ ਜ਼ਿਆਦਾ ਹੋ ਚੁੱਕੀ ਹੈ, ਸਿਹਤ ਵੀ ਠੀਕ ਨਹੀਂ ਰਹਿੰਦੀ, ਹੋਰ ਕਿੰਨੀ ਕੁ ਸਿਆਸਤ ਕਰਨੀ ਹੈ, ਇਹ ਗੱਲਾਂ ਵੀ ਸੰਗਤ ਦੇ ਵਿੱਚ ਕੀਤੀਆਂ ਜਾ ਰਹੀਆਂ ਨੇ। ਪਰ ਜਿਹੜੀ ਇਹ ਨੇਤਾ ਲੋਕਾਂ ਦੀ ਲਾਲਸਾ ਹੁੰਦੀ ਹੈ ਸੱਤਾ ਦੇ ਵਿੱਚ ਬਣੇ ਰਹਿਣ ਦੀ, ਉਸ ਦਾ ਇੱਕ ਐਗਜ਼ਾਮਪਲ, ਇੱਕ ਮਿਸਾਲ ਪ੍ਰਕਾਸ਼ ਸਿੰਘ ਬਾਦਲ ਵੱਲੋਂ ਇਸ ਤੋਂ ਵੀ ਜ਼ਿਆਦਾ ਉਮਰ ਦੇ ਵਿੱਚ, ਇਸ ਤੋਂ ਵੀ ਵੱਧ ਬਜ਼ੁਰਗ ਅਵਸਥਾ ਦੇ ਵਿੱਚ ਚੋਣ ਲੜੀ ਗਈ ਸੀ ਪਿਛਲੇ ਵਿਧਾਨ ਸਭਾ ਦੀ ਅਸੈਂਬਲੀ ਦੀ, ਜਿੱਥੋਂ ਉਹ ਹਾਰ ਗਏ ਸੀ। ਉਸ ਲਾਲਸਾ ਦਾ ਬਿਆਨ ਜ਼ਰੂਰ ਉਹ ਮਿਸਾਲ ਕਰਦੀ ਹੈ ਕਿ ਚਾਹੇ ਜਿੰਨੇ ਮਰਜ਼ੀ ਬਜ਼ੁਰਗ ਹੋ ਜਾਣ, ਸਿਆਸੀ ਨੇਤਾ ਸਿਆਸਤ ਨੂੰ ਛੱਡਣ ਦੇ ਲਈ ਕੋਈ ਬਹੁਤਾ ਆਪਣਾ ਹੌਸਲਾ ਨਹੀਂ ਦਿਖਾਉਂਦੇ। ਲੇਕਿਨ ਸੁਖਦੀ ਸੁਖਦੇਵ ਢੀਂਡਸਾ ਵੱਲੋਂ ਇਹ ਐਲਾਨ ਕਰ ਦਿੱਤਾ ਗਿਆ ਹੈ ਕਿ ਅਸੀਂ ਕਿ ਉਹ ਹੁਣ ਖੁਦ ਜਿਹੜੇ ਨੇ ਉਹ ਸਰਗਰਮ ਸਿਆਸਤ ਦਾ ਹਿੱਸਾ ਨਹੀਂ ਰਹਿਣਗੇ। ਜਿੰਨੇ ਵੀ ਇਹ ਬਾਗੀ ਨੇਤਾ ਨੇ ਹੁਣ ਉਹ akalidal ਦੀ ਜਿਹੜੀ ਨਵੀਂ ਭਰਤੀ ਕਰਨ ਦਾ ਆਦੇਸ਼ ਦਿੱਤਾ ਗਿਆ ਉਸ ਦੇ ਵਿੱਚ ਆਪਣਾ ਯੋਗ ਯੋਗਦਾਨ ਪਾਉਣ ਦੇ ਲਈ ਪੂਰੀ ਤਰ੍ਹਾਂ ਤਿਆਰ ਨੇ, ਤਤਪਰ ਵੀ ਦਿਖਾਈ ਦੇ ਰਹੇ ਨੇ ਕਿ ਫਟਾਫਟ ਨਵੀਂ ਭਰਤੀ ਕੀਤੀ ਜਾਵੇ ਤਾਂ ਕਿ akalidal ਦਾ ਨਵੇਂ ਢੰਗ ਨਾਲ, ਨਵੇਂ ਤਰੀਕੇ ਨਾਲ ਜਿਹੜਾ ਢਾਂਚਾ ਹੈ ਉਸ ਨੂੰ ਖੜਾ ਕੀਤਾ ਜਾ ਸਕੇ। ਹੁਣ ਆਪਾਂ ਬਾਦਲ ਧੜੇ ਦੇ ਉੱਪਰ ਆਉਂਦੇ ਹਾਂ। ਭਾਵੇਂ ਕਿ ਅਕਾਲ ਤਖ਼ਤ ਸਾਹਿਬ ਤੇ ਪੇਸ਼ ਹੋਣ ਤੋਂ ਪਹਿਲਾਂ ਸੁਖਬੀਰ ਬਾਦਲ ਨੇ ਅਸਤੀਫਾ ਦੇ ਦਿੱਤਾ ਸੀ, ਪਰ ਵਰਕਿੰਗ ਕਮੇਟੀ ਵੱਲੋਂ ਇਹ ਅਸਤੀਫਾ ਪ੍ਰਵਾਨ ਨਹੀਂ ਸੀ ਕੀਤਾ ਗਿਆ। ਸਗੋਂ ਹੋਰ ਕਈ ਲੀਡਰਾਂ ਵੱਲੋਂ ਅੱਗੇ ਆ ਕੇ ਰੋਸ ਦੇ ਦਿਖਾਵੇ ਦੇ ਤੌਰ ਤੇ ਆਪਣੇ ਅਸਤੀਫੇ ਬਲਵਿੰਦਰ ਸਿੰਘ ਭੂੰਦੜ ਨੂੰ ਸੌਂਪ ਦਿੱਤੇ ਸੀ।
ਇਸੇ ਲਈ ਗਿਆਨੀ ਰਘਬੀਰ ਸਿੰਘ ਵੱਲੋਂ ਇਹ ਕਿਹਾ ਗਿਆ ਸੀ ਕਿ ਤਿੰਨ ਦਿਨ ਦੇ ਅੰਦਰ ਅੰਦਰ ਸਾਰੇ ਅਸਤੀਫੇ ਪ੍ਰਵਾਨ ਕਰਕੇ ਅਕਾਲ ਤਖਤ ਸਾਹਿਬ ਨੂੰ ਉਸ ਦੀ ਜਾਣਕਾਰੀ ਦਿੱਤੀ ਜਾਵੇ ਕਿ ਹਾਂ, ਇਹ ਅਸਤੀਫੇ ਪ੍ਰਵਾਨ ਕਰ ਲਏ ਗਏ ਨੇ। ਪਰ ਇਸ ਹੁਕਮ ਦੇ ਉਲਟ ਅਕਾਲੀ ਦਲ ਨੇ ਕੋਰ ਕਮੇਟੀ ਦੀ ਮੀਟਿੰਗ ਸੱਦੀ, ਪਰ ਵਰਕਿੰਗ ਕਮੇਟੀ ਦੀ ਮੀਟਿੰਗ ਨਹੀਂ ਸੱਦੀ ਜਿੱਥੇ ਇਹ ਅਸਤੀਫੇ ਪ੍ਰਵਾਨ ਹੋਣੇ ਸੀ। ਕੋਰ ਕਮੇਟੀ ਦੀ ਮੀਟਿੰਗ ਸੱਦ ਕੇ ਸੁਖਬੀਰ ਬਾਦਲ ਉੱਪਰ ਹੋਏ ਹਮਲੇ ਨੂੰ ਸਾਜ਼ਿਸ਼ ਦੱਸਿਆ, ਗਵਰਨਰ ਨੂੰ ਮਿਲ ਕੇ ਇਹ ਵੀ ਕਿਹਾ ਕਿ ਸਾਨੂੰ ਸੂਬਾ ਸਰਕਾਰ ਵੱਲੋਂ ਕੀਤੀ ਹੋਈ ਜਾਂਚ ਦੇ ਉੱਪਰ ਕੋਈ ਭਰੋਸਾ ਨਹੀਂ ਹੈ ਤੇ ਕਿਸੇ ਹੋਰ ਸੰਸਥਾ ਵੱਲੋਂ ਇਹ ਸਾਰੀ ਸਾਜ਼ਿਸ਼ ਦੀ ਜਾਂਚ ਕਰਾਉਣ ਦੀ ਮੰਗ ਵੀ ਉਹਨਾਂ ਵੱਲੋਂ ਕੀਤੀ ਗਈ। ਇਹ ਵੀ ਪਹਿਲੀ ਵਾਰ ਨਹੀਂ ਹੈ ਕਿ ਅਕਾਲੀ ਦਲ ਨੇ ਜਥੇਦਾਰ ਸਾਹਿਬਾਨ ਦੇ ਹੁਕਮਾਂ ਦੀ ਉਲੰਘਣਾ ਕੀਤੀ ਹੋਵੇ, ਪਹਿਲੀ ਵਾਰ ਨਹੀਂ ਹੈ। ਪਹਿਲਾਂ ਵੀ ਚਾਹੇ ਉਹ ਦਰਬਾਰ ਸਾਹਿਬ ਤੋਂ ਗੁਰਬਾਣੀ ਦੇ ਪ੍ਰਸਾਰ ਦਾ ਮਾਮਲਾ ਹੋਵੇ ਜਾਂ ਵਿਰਸਾ ਸਿੰਘ ਵਲਟੋਹਾ ਨੂੰ ਅਕਾਲੀ ਦਲ ਤੋਂ ਦਸ ਸਾਲ ਲਈ ਬਾਹਰ ਕੱਢਣ ਦਾ ਹੁਕਮ ਹੋਵੇ, ਅਕਾਲੀ ਦਲ ਵੱਲੋਂ ਇਹਨਾਂ ਹੁਕਮਾਂ ਨੂੰ ਅਣਗੌਲਿਆਂ ਹੀ ਕੀਤਾ ਗਿਆ ਹੈ, ਕੋਈ ਹੁਕਮਾਂ ਦੀ ਉਹਨਾਂ ਵੱਲੋਂ ਪਾਲਣਾ ਨਹੀਂ ਕੀਤੀ। ਹੁਣ ਵੀ ਜੇ ਅਕਾਲੀ ਦਲ ਦੀ ਮਨਸ਼ਾ ਸਹੀ ਹੁੰਦੀ ਤਾਂ ਕੋਈ ਬਹੁਤਾ ਔਖਾ ਕੰਮ ਨਹੀਂ ਸੀ ਵਰਕਿੰਗ ਕਮੇਟੀ ਨੂੰ ਸੱਦਣ ਦਾ। ਵਰਕਿੰਗ ਕਮੇਟੀ ਦੀ ਮੀਟਿੰਗ ਸੱਦੀ ਜਾ ਸਕਦੀ ਸੀ, ਅਸਤੀਫੇ ਪ੍ਰਵਾਨ ਕਰਕੇ ਅਕਾਲ ਤਖਤ ਸਾਹਿਬ ਨੂੰ ਇਸ ਦੀ ਜਾਣਕਾਰੀ ਦੇ ਦਿੱਤੀ ਜਾ ਸਕਦੀ ਸੀ। ਲੇਕਿਨ ਅਕਾਲੀ ਦਲ ਦੇ ਵੱਲੋਂ ਸੁਖਬੀਰ ਬਾਦਲ ਉੱਪਰ ਹੋਏ ਹਮਲੇ ਦਾ ਬਹਾਨਾ ਲਿਆ ਗਿਆ ਤੇ ਇਹ ਮਤਲਬ ਕੋਸ਼ਿਸ਼ ਕੀਤੀ ਗਈ ਇਹ ਕਹਿਣ ਦੀ ਕਿ ਅਸੀਂ ਇਹਨਾਂ ਕਾਰਨਾਂ ਕਰਕੇ ਜੋ ਵੀ ਘਟਨਾਵਾਂ ਘਟੀਆਂ ਨੇ, ਅਸੀਂ ਇਹ ਵਰਕਿੰਗ ਕਮੇਟੀ ਦੀ ਮੀਟਿੰਗ ਨਹੀਂ ਸੱਦ ਸਕਦੇ, ਸਾਨੂੰ ਹੋਰ ਸਮਾਂ ਦਿੱਤਾ ਜਾਵੇ। ਜੇ ਅਕਾਲੀ ਦਲ ਵੱਲੋਂ ਹੋਰ ਸਮਾਂ ਮੰਗਣ ਦੀ ਗੱਲ ਉਸੇ ਦਿਨ ਹੀ ਕਰ ਦਿੱਤੀ ਜਾਂਦੀ ਜਦੋਂ ਇਹ ਫੈਸਲਾ ਸੁਣਾਇਆ ਗਿਆ ਸੀ ਤੇ ਜਥੇਦਾਰ ਸਾਹਿਬਾਨ ਉਸੇ ਦਿਨ ਹੀ ਉਹਨਾਂ ਲਈ ਮਿਆਦ ਵਧਾ ਦਿੰਦੇ ਸਮੇਂ ਦੀ, ਤਾਂ ਗੱਲ ਕੁਝ ਹੋਰ ਸੀ, ਮਨਸ਼ਾ ਦੇ ਉੱਤੇ ਸਵਾਲ ਨਾ ਖੜੇ ਹੁੰਦੇ। ਪਰ ਇੱਕ ਹਫ਼ਤੇ ਬਾਅਦ ਧਾਮੀ ਸਾਹਿਬ ਜਾਂ ਕੋਈ ਵੀ ਬੰਦਾ ਉਹਨਾਂ ਦਾ ਨੇਤਾ ਮੀਟਿੰਗ ਕਰਦਾ ਹੈ ਤੇ ਜਥੇਦਾਰ ਸਾਹਿਬਾਨ ਉਹ ਸਮੇਂ ਨੂੰ ਵਧਾ ਕੇ ਵੀਹ ਦਿਨ ਦਾ ਕਰ ਦਿੰਦੇ ਹਨ। ਇਸ ਗੱਲਾਂ ਦੇ ਉੱਪਰ, ਇਸ ਨਿਰਣੇ ਦੇ ਉੱਪਰ ਸਵਾਲ ਉੱਠਣੇ ਲਾਜ਼ਮੀ ਸੀ ਔਰ ਉੱਠ ਵੀ ਰਹੇ ਨੇ। ਇਸ ਫੈਸਲੇ ਦੇ ਉੱਪਰ ਜੋ ਸਵਾਲ ਖੜੇ ਹੋ ਰਹੇ ਨੇ ਉਹ ਇਹ ਹੋ ਰਹੇ ਨੇ ਕਿ ਜੇ ਪਹਿਲਾਂ ਤਿੰਨ ਦਿਨਾਂ ਦਾ ਸਮਾਂ ਪੰਜ ਸਿੰਘ ਸਾਹਿਬਾਨ ਵੱਲੋਂ ਦਿੱਤਾ ਗਿਆ ਸੀ ਤਾਂ ਉਸ ਫੈਸਲੇ ਦੀ ਤਬਦੀਲੀ ਜਿਹੜੀ ਹੈ ਉਹ ਇਕੱਲੇ ਅਕਾਲ ਤਖਤ ਦੇ ਜਥੇਦਾਰ ਸਾਹਿਬ ਕਿਵੇਂ ਕਰ ਸਕਦੇ ਨੇ? ਉਹ ਵੀ ਬੰਦ ਕਮਰੇ ਦੇ ਵਿੱਚ ਮੀਟਿੰਗ ਕਰਕੇ ਉਹ ਫੈਸਲਾ ਕਰ ਰਹੇ ਨੇ। ਵਾਧੂ ਸਮੇਂ ਦੀ ਲੋੜ ਕਿਉਂ ਮਹਿਸੂਸ ਹੋਈ? ਕਿਉਂ ਵਾਧੂ ਸਮਾਂ ਦਿੱਤਾ ਜਾਣਾ ਚਾਹੀਦਾ ਹੈ? ਕੀ ਜਿਹੜੇ ਵਰਕਿੰਗ ਕਮੇਟੀ ਦੇ ਮੈਂਬਰ ਨੇ ਉਹ ਪੰਜਾਬ ਦੇ ਵਿੱਚ ਨਹੀਂ ਹੈਗੇ? ਕੀ ਉਹਨਾਂ ਨੂੰ ਸੱਦਿਆ ਨਹੀਂ ਜਾ ਸਕਦਾ ਇੱਕ ਦਿਨ ਦੇ ਨੋਟਿਸ ਦੇ ਉੱਤੇ ਜਾਂ ਕੁਝ ਘੰਟਿਆਂ ਦੇ ਨੋਟਿਸ ਦੇ ਉੱਤੇ ਵੀ ਚੰਡੀਗੜ੍ਹ ਸਾਰੇ ਨੇਤਾ ਪਹੁੰਚ ਸਕਦੇ ਨੇ? ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ ਕਿ ਉਹਨਾਂ ਨੂੰ ਪਹੁੰਚਣ ਦੇ ਵਿੱਚ ਕੋਈ ਤਕਲੀਫ ਹੋਵੇ ਜਾਂ ਦੇਰੀ ਹੋਵੇ ਜਾਂ ਉਹ ਇੰਨੇ ਰੁੱਝੇ ਹੋਏ ਨੇ ਕਿ ਵਰਕਿੰਗ ਕਮੇਟੀ ਦੀ ਮੀਟਿੰਗ ਨਹੀਂ ਸੱਦੀ ਜਾ ਸਕਦੀ। ਜੇ ਉਸ ਸਮੇਂ ਦੇ ਦੌਰਾਨ ਹੀ ਤੁਸੀਂ ਕੋਰ ਕਮੇਟੀ ਦੀ ਮੀਟਿੰਗ ਸੱਦ ਸਕਦੇ ਹੋ, ਉਹੀ ਲੀਡਰ ਇਕੱਠੇ ਹੁੰਦੇ ਨੇ ਉੱਥੇ ਤੇ ਹਮਲੇ ਦੀ ਨਿੰਦਾ ਕਰਦੇ ਨੇ ਜਾਂ ਸਾਜ਼ਿਸ਼ ਉਸ ਨੂੰ ਗਰਦਾਨਦੇ ਨੇ ਜਾਂ ਸੂਬਾ ਸਰਕਾਰ ਦੇ ਉੱਪਰ ਉਹ ਆਪਣੀ ਭੜਾਸ ਕੱਢਦੇ ਨੇ, ਤਾਂ ਅਸਤੀਫਿਆਂ ਨੂੰ ਪ੍ਰਵਾਨ ਕਰਨ ਵਾਸਤੇ ਵੀ ਮੀਟਿੰਗ ਸੱਦੀ ਜਾ ਸਕਦੀ ਸੀ। ਉਸ ਦੇ ਵਿੱਚ ਕੋਈ ਲੰਬਾ ਚੌੜਾ ਇਸ ਤਰ੍ਹਾਂ ਦੀ ਰੁਕਾਵਟ ਨਹੀਂ ਸੀ ਕਿ ਜਿਹਦੇ ਨਾਲ ਮੀਟਿੰਗ ਨਾ ਸੱਦੀ ਜਾ ਸਕੇ, ਪਰ ਅਕਾਲੀ ਦਲ ਵੱਲੋਂ ਅਜਿਹਾ ਨਹੀਂ ਕੀਤਾ ਗਿਆ, ਸਗੋਂ ਟਾਈਮ ਲਿਆ ਗਿਆ। ਟਾਈਮ ਲੈਣ ਦੇ ਵਿੱਚ ਵੀ ਜਿੰਨੀ ਦੇਰੀ ਕੀਤੀ ਹੈ ਜਾਂ ਪਬਲਿਕ ਦੇ ਵਿੱਚ ਇਹ ਨਿਰਣਾ ਆਉਣ ਦੇ ਵਿੱਚ ਵੀ ਜਿੰਨੀ ਦੇਰੀ ਹੋਈ ਹੈ ਕਿ ਵੀਹ ਸਮਾਂ ਦਿਨ ਦਾ ਸਮਾਂ ਜਿਹੜਾ ਦੇ ਦਿੱਤਾ ਗਿਆ ਜਾਂ ਵਧਾ ਦਿੱਤਾ ਗਿਆ, ਉਹਦੇ ਨਾਲ ਵੀ ਮਨਸ਼ਾ ਦੇ ਉੱਤੇ ਸਵਾਲ ਜ਼ਰੂਰ ਖੜੇ ਹੁੰਦੇ ਨੇ। ਦੂਸਰੀ ਗੱਲ ਇਹ ਹੈ ਕਿ ਜਿਹੜੀ ਨਵੀਂ ਅਕਾਲੀ ਦਲ ਦੀ ਭਰਤੀ ਹੋਣੀ ਸੀ, ਜੋ ਸੱਤ ਮੈਂਬਰੀ ਕਮੇਟੀ ਬਣਾਈ ਗਈ ਸੀ ਇਸ ਕੰਮ ਵਾਸਤੇ, ਉਹਨਾਂ ਵੱਲੋਂ ਵੀ ਹਜੇ ਕੋਈ ਕੰਮ ਸ਼ੁਰੂ ਨਹੀਂ ਕੀਤਾ ਗਿਆ ਹੈ। ਸ਼ਾਇਦ ਉਹ ਸੁਖਬੀਰ ਸਿੰਘ ਬਾਦਲ ਦੀ ਤੇ ਹੋਰ ਲੀਡਰਾਂ ਦੀ ਜਿਹੜੀ ਧਾਰਮਿਕ ਸਜ਼ਾ ਹੈ ਉਸ ਨੂੰ ਪੂਰੇ ਕਰਨ ਦੀ ਉਡੀਕ ਕਰ ਰਹੇ ਨੇ ਕਿ ਉਹ ਪੂਰੀ ਕਰਕੇ ਜਦੋਂ ਅਕਾਲ ਤਖ਼ਤ ਸਾਹਿਬ ਦੇ ਉੱਤੇ ਅਰਦਾਸ ਕਰਨਗੇ, ਉਸ ਤੋਂ ਬਾਅਦ ਵਰਕਿੰਗ ਕਮੇਟੀ ਮੀਟਿੰਗ ਕਰੇਗੀ ਤੇ ਇਹਨਾਂ ਦੇ ਅਸਤੀਫੇ ਪ੍ਰਵਾਨ ਕਰੇਗੀ, ਫੇਰ ਹੀ ਨਵੇਂ ਅਕਾਲੀ ਦਲ ਦੀ ਭਰਤੀ ਦੀ ਕੰਮ ਨੂੰ ਸ਼ੁਰੂ ਕੀਤਾ ਜਾ ਸਕਦਾ, ਉਸ ਦੀ ਸ਼ੁਰੂਆਤ ਕੀਤੀ ਜਾ ਸਕਦੀ ਹੈ। ਸ਼ਾਇਦ ਉਹਨਾਂ ਵੱਲੋਂ ਵੀ ਹਜੇ ਉਡੀਕਿਆ ਜਾ ਰਿਹਾ ਹੈ ਕਿ ਕਦੋਂ ਅਸਤੀਫੇ ਪ੍ਰਵਾਨ ਹੁੰਦੇ ਨੇ ਤੇ ਕਦੋਂ ਉਹ ਆਪਣਾ ਕੰਮ ਸ਼ੁਰੂ ਕਰ ਸਕਦੇ ਨੇ। ਉਧਰ ਐਚ ਐਸ ਫੂਲਕਾ ਵੱਲੋਂ ਇਹ ਬਿਆਨ ਦਿੱਤਾ ਗਿਆ ਕਿ ਜਦੋਂ ਭਰਤੀ ਹੋਏਗੀ ਮੈਂ ਅਕਾਲੀ ਦਲ ਦਾ ਮੈਂਬਰ ਬਣੂੰਗਾ, ਮੈਂ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਊਂਗਾ। ਉਸ ਨਾਲ ਵੀ ਇਹ ਕਿਆਸ ਅਰਾਈਆਂ ਸ਼ੁਰੂ ਹੋ ਗਈਆਂ ਸੀ ਕਿ ਸ਼ਾਇਦ ਕਿਤੇ ਸੁਖਬੀਰ ਸਿੰਘ ਬਾਦਲ ਹੋਣਾਂ ਵੱਲੋਂ ਨਵੇਂ ਅਕਾਲੀ ਦਲ ਦੀ ਪ੍ਰਧਾਨਗੀ ਦੇ ਲਈ ਕੈਂਡੀਡੇਟ ਜਿਹੜਾ ਹੈ ਉਸ ਨੂੰ ਚੁਣ ਲਿਆ ਗਿਆ ਹੈ। ਇਹ ਸਾਰੀਆਂ ਸਕੀਮਾਂ ਘੜੀਆਂ ਜਾ ਚੁੱਕੀਆਂ ਨੇ ਕਿ ਨਵਾਂ ਅਕਾਲੀ ਦਲ ਦਾ ਨੇਤਾ ਜਾਂ ਉਸ ਦੀ ਅਗਵਾਈ ਕਰਨ ਦਾ ਮੌਕਾ ਸ਼ਾਇਦ ਫੂਲਕਾ ਸਾਹਿਬ ਨੂੰ ਦਿੱਤਾ ਜਾਏਗਾ, ਤਾਂ ਕਿ ਉਹਨਾਂ ਦੀ ਬੇਦਾਗ ਛਵੀ ਨੂੰ, ਅਕਾਲੀ ਦਲ ਨੂੰ ਦੁਬਾਰਾ ਲੋਕਾਂ ਦੇ ਵਿੱਚ ਹਰਮਨ ਪਿਆਰਤਾ ਦਿਵਾਉਣ ਵਾਸਤੇ ਜਾਂ ਪਿਆਰ ਮਿਲੇ ਉਹਨਾਂ ਨੂੰ, ਉਸ ਚੀਜ਼ ਦਾ ਉਹਦੀ ਵਰਤੋਂ ਕੀਤੀ ਜਾਏਗੀ। ਲੇਕਿਨ ਇਹ ਗੱਲਾਂ ਵੀ ਇੱਕ ਦੋ ਦਿਨ ਦੇ ਅੰਦਰ ਹੀ ਉਵੇਂ ਹੀ ਉਨੀ ਹੀ ਛੇਤੀ ਬੰਦ ਹੋ ਗਈਆਂ ਜਿੰਨੀ ਛੇਤੀ ਚਰਚਾਵਾਂ ਸ਼ੁਰੂ ਹੋਈਆਂ ਸੀ, ਕਿਉਂਕਿ ਵੀਹ ਦਿਨ ਦਾ ਸਮਾਂ ਜਿਹੜਾ ਹੈ ਅਕਾਲ ਤਖਤ ਦੇ ਜਥੇਦਾਰ ਸਾਹਿਬਾਨ ਵੱਲੋਂ ਦੇ ਦਿੱਤਾ ਗਿਆ। ਹੁਣ ਇੰਨਾ ਸਮਾਂ ਕਾਹਦੇ ਵਾਸਤੇ ਦਿੱਤਾ ਜਾ ਰਿਹਾ ਹੈ? ਕੀ ਕੋਈ ਹੋਰ ਗੁਪਤ ਸਟ੍ਰੈਟਜੀ ਜਿਹੜੀ ਹੈ ਸੁਖਬੀਰ ਬਾਦਲ ਵੱਲੋਂ ਉਹ ਅਪਣਾਈ ਜਾ ਰਹੀ ਹੈ, ਉਸ ਦੇ ਉੱਪਰ ਕੰਮ ਹੋ ਰਿਹਾ ਹੈ ਕਿ ਕਿਸ ਤਰੀਕੇ ਨਾਲ ਅਕਾਲੀ ਦਲ ਦੇ ਉੱਪਰ ਆਪਣਾ ਕਬਜ਼ਾ, ਆਪਣਾ ਕੰਟਰੋਲ ਬਰਕਰਾਰ ਰੱਖਿਆ ਜਾ ਸਕੇ? ਲੇਕਿਨ ਇਹ ਸਾਰੇ ਕੰਮਾਂ ਵਾਸਤੇ ਹਜੇ ਛੇ ਮਹੀਨੇ ਦਾ ਟਾਈਮ ਪਿਆ ਹੈ, ਬੜਾ ਲੰਮਾ ਸਮਾਂ ਪਿਆ ਹੈ। ਜੇ ਦੁਬਾਰਾ ਚੋਣਾਂ ਹੋਣੀਆਂ ਨੇ ਤਾਂ ਉਹ ਇੰਨੀ ਜਲਦੀ ਨਹੀਂ ਹੋ ਸਕਦੀਆਂ। ਉਹਦੇ ਲਈ ਪਹਿਲਾਂ ਭਰਤੀ ਦੀ ਪ੍ਰਕਿਰਿਆ ਦਿਖਾਉਣੀ ਪਵੇਗੀ ਕਿ ਹਾਂ ਅਸੀਂ ਨਵੇਂ ਭਰਤੀ ਕਰ ਰਹੇ ਹਾਂ, ਨਵੇਂ ਮੈਂਬਰ ਬਣਾ ਰਹੇ ਹਾਂ, ਉਹਨਾਂ ਦੀਆਂ ਪਰਚੀਆਂ ਕੱਟੀਆਂ ਜਾਣਗੀਆਂ, ਉਹਨਾਂ ਦੇ ਆਧਾਰ ਕਾਰਡ, ਉਹਨਾਂ ਦਾ ਪ੍ਰੂਫ ਡਾਕੂਮੈਂਟਰੀ ਲੈ ਕੇ ਉਹ ਵੀ ਦਫ਼ਤਰ ਦੇ ਵਿੱਚ ਜਮ੍ਹਾਂ ਕਰਾਉਣਾ ਹੋਏਗਾ। ਉਹ ਸੱਤ ਮੈਂਬਰੀ ਕਮੇਟੀ ਉਸ ਨੂੰ ਉਸ ਤੇ ਫੈਸਲਾ ਕਰੇਗੀ ਕਿ ਹਾਂ ਮੈਂਬਰਸ਼ਿਪ ਸਹੀ ਬਣੇ ਨੇ, ਫੇਰ ਹੀ ਡੈਲੀਗੇਟਾਂ ਦੀ ਚੋਣ ਹੋਵੇਗੀ ਤੇ ਇਹ ਪ੍ਰਕਿਰਿਆ ਸ਼ੁਰੂ ਹੋਵੇਗੀ। ਇੰਨੀ ਜਲਦੀ ਖਤਮ ਹੋਣ ਵਾਲੀ ਇਹ ਪ੍ਰਕਿਰਿਆ ਨਹੀਂ ਹੈ, ਇਸ ਨੂੰ ਸਮਾਂ ਜ਼ਰੂਰ ਲੱਗੇਗਾ। ਛੇ ਮਹੀਨੇ ਦਾ ਵਕਤ ਵੀ ਸ਼ਾਇਦ ਇਸੇ ਲਈ ਹੀ ਦਿੱਤਾ ਗਿਆ ਸੀ।
ਫਿਰ ਹੁਣ ਅਸਤੀਫਾ ਅੱਜ ਪ੍ਰਵਾਨ ਕਰ ਲਵੋ ਜਾਂ ਵੀਹ ਦਿਨ ਬਾਅਦ ਪ੍ਰਵਾਨ ਕਰ ਲਵੋ, ਉਹਦੇ ਨਾਲ ਕੀ ਫਰਕ ਪਵੇਗਾ? ਇਹ ਅਕਾਲੀ ਦਲ ਦੇ ਨੇਤਾ ਸਮਝਾਉਣ ਦੇ ਵਿੱਚ, ਲੋਕਾਂ ਨੂੰ ਸਮਝਾਉਣ ਦੇ ਵਿੱਚ ਨਾਕਾਮ ਰਹਿਣਗੇ, ਕਿਉਂਕਿ ਇਹਦੇ ਨਾਲ ਕੋਈ ਜ਼ਿਆਦਾ ਫਰਕ ਨਹੀਂ ਪੈਣ ਵਾਲਾ। ਹਾਂ, ਜੇ ਤੁਹਾਡੇ ਦਿਲ ਦੇ ਵਿੱਚ ਇਹ ਹੈ ਕਿ ਅਸਤੀਫਾ ਪ੍ਰਵਾਨ ਹੀ ਨਹੀਂ ਕਰਨਾ ਜਾਂ ਅਸੀਂ ਨਵੇਂ ਸਿਰੇ ਤੋਂ ਅਕਾਲੀ ਦਲ ਘੜਨਾ ਹੀ ਨਹੀਂ ਹੈ, ਜਿਵੇਂ ਕਿ ਜਥੇਦਾਰ ਸਾਹਿਬ ਨੇ ਹੁਕਮ ਕੀਤਾ ਹੈ, ਤਾਂ ਗੱਲ ਵੱਖਰੀ ਹੈ। ਹੁਣ ਕੀ ਕੋਈ ਵਿੱਚ ਦਾ ਰਸਤਾ ਲੱਭਿਆ ਜਾ ਰਿਹਾ ਹੈ, ਇਹ ਵੀ ਲੋਕਾਂ ਨੂੰ ਹਜੇ ਪਤਾ ਨਹੀਂ ਹੈ, ਸਮਝ ਨਹੀਂ ਆ ਰਹੀ ਹੈ ਕਿ ਇਹਨਾਂ ਦੇ ਦਿਮਾਗ ਵਿੱਚ ਕੀ ਚੱਲ ਰਿਹਾ ਹੈ। ਲੇਕਿਨ ਪਿਛਲੇ ਲੰਮੇ ਸਮੇਂ ਤੋਂ, ਕਈ ਸਾਲਾਂ ਤੋਂ ਜੋ ਅਸੀਂ ਦੇਖਦੇ ਆ ਰਹੇ ਹਾਂ ਕਿ ਅਕਾਲੀ ਦਲ ਦੀ ਲੀਡਰਸ਼ਿਪ ਜਾਂ ਸੁਖਬੀਰ ਸਿੰਘ ਬਾਦਲ ਦੇ ਨੇੜਲੇ ਸਲਾਹਕਾਰ ਜੋ ਨੇ, ਉਹ ਸ਼ਾਇਦ ਲੋਕਾਂ ਦੀ ਨਬਜ਼ ਨੂੰ ਪਛਾਣਨ ਦੇ ਵਿੱਚ ਨਾਕਾਮਯਾਬ ਹੋਏ ਨੇ, ਉਹ ਲੋਕਾਂ ਦੀਆਂ ਭਾਵਨਾਵਾਂ ਨੂੰ ਪੜ੍ਹ ਨਹੀਂ ਸਕੇ, ਤਾਂ ਹੀ ਸ਼ਾਇਦ ਅਕਾਲੀ ਦਲ ਦਾ ਇੰਨਾ ਬੁਰਾ ਹਾਲ ਹੋਇਆ ਹੈ। ਤੇ ਹੁਣ ਵੀ ਲੱਗਦਾ ਹੈ ਕਿ ਉਹ ਲੋਕਾਂ ਦੀਆਂ ਭਾਵਨਾਵਾਂ ਪੜ੍ਹ ਨਹੀਂ ਸਕੇ, ਹਜੇ ਵੀ ਸਮਝਣ ਦੇ ਵਿੱਚ ਨਾਕਾਮਯਾਬ ਨੇ। ਉਹ ਹਜੇ ਵੀ ਇਹ ਨਹੀਂ ਪਛਾਣ ਰਹੇ ਕਿ ਇਹਨਾਂ ਨੂੰ ਜਿਹੜੀ ਮੌਜੂਦਾ ਲੀਡਰਸ਼ਿਪ ਹੈ ਉਸ ਨੂੰ ਪਾਸੇ ਹੋਣਾ ਹੀ ਪਵੇਗਾ, ਉਹਨਾਂ ਨੂੰ ਲਾਂਭੇ ਹੋਣਾ ਹੀ ਪਵੇਗਾ। ਕਿਸੇ ਜਦ ਤੱਕ ਨਵੀਂ ਲੀਡਰਸ਼ਿਪ ਨੂੰ ਮੌਕਾ ਨਹੀਂ ਦਿੱਤਾ ਜਾਂਦਾ ਕਿ ਉਹ ਸਾਹਮਣੇ ਆਵੇ, ਅਕਾਲੀ ਦਲ ਦੀ ਬਾਗਡੋਰ ਆਪਣੇ ਹੱਥਾਂ ਦੇ ਵਿੱਚ ਲਵੇ, ਉਦੋਂ ਤੱਕ ਅਕਾਲੀ ਦਲ ਦੀ ਜਿਹੜੀ ਰਿਵਾਈਵਲ ਹੈ ਉਹ ਹੋਣੀ ਬਹੁਤ ਮੁਸ਼ਕਿਲ ਹੈ। ਹੋ ਸਕਦਾ ਹੈ ਜਿਹੜੀਆਂ ਨਗਰ ਨਿਗਮ ਦੀਆਂ ਚੋਣਾਂ ਹੋਈਆਂ ਨੇ, ਇਹਦੇ ਵਿੱਚ ਅਕਾਲੀ ਦਲ ਦੀ ਲੀਡਰਸ਼ਿਪ ਕੋਈ ਇਸ ਤਰ੍ਹਾਂ ਦਾ ਘਾਲਾ ਕਰ ਰਹੀ ਹੋਵੇ ਕਿ ਅਸੀਂ ਇਹਨਾਂ ਦੇ ਵਿੱਚ ਕੋਈ ਚੰਗੀ ਪਰਫਾਰਮੈਂਸ ਕਰਕੇ ਦਿਖਾਈਏ ਤੇ ਇਹ ਕਹੀਏ ਕਿ ਹਾਂ, ਸਜ਼ਾ ਤੋਂ ਬਾਅਦ ਸਾਡੀ ਪ੍ਰਵਾਨਗੀ ਹੋ ਗਈ ਹੈ। ਪਰ ਮੁਸ਼ਕਿਲ ਲੱਗਦਾ ਹੈ ਕਿ ਪ੍ਰਵਾਨਗੀ ਇੰਨੀ ਜਲਦੀ ਇਹਨਾਂ ਨੇਤਾਵਾਂ ਨੂੰ ਮਿਲ ਜਾਏਗੀ, ਕਿਉਂਕਿ ਸਮੁੱਚੀ ਲੀਡਰਸ਼ਿਪ ਹੀ ਲੋਕਾਂ ਤੋਂ ਬਹੁਤ ਦੂਰ ਹੋ ਚੁੱਕੀ ਹੈ। ਲੋਕਾਂ ਦੇ ਮਨਾਂ ਦੇ ਵਿੱਚ ਜਗ੍ਹਾ ਸ਼ਾਇਦ ਇਹਨਾਂ ਲੀਡਰਾਂ ਵਾਸਤੇ ਬਚੀ ਨਹੀਂ ਹੈ। ਇਹ ਲੀਡਰਾਂ ਨੂੰ ਸਮਝਣ ਦੀ ਲੋੜ ਹੈ। ਜਿੰਨੀ ਛੇਤੀ ਉਹ ਇਹ ਸਮਝ ਜਾਣਗੇ, ਉਨੀ ਛੇਤੀ ਹੀ ਜਿਹੜੀ ਖੇਤਰੀ ਪਾਰਟੀ ਹੈ ਅਕਾਲੀ ਦਲ, ਉਸ ਦੀ ਰਿਵਾਈਵਲ ਦਾ ਕੋਈ ਨਾ ਕੋਈ ਚਾਂਸ ਬਚਦਾ ਹੈ। ਉਸ ਤੋਂ ਬਿਨਾਂ ਕੋਈ ਹੋਰ ਰਾਹ ਲੱਗਦਾ ਨਹੀਂ ਕਿ ਇਸ ਲੀਡਰਸ਼ਿਪ ਕੋਲ ਹੈ। ਪਰ ਇਹਨਾਂ ਵੱਲੋਂ ਅੰਤ ਤੱਕ ਕੋਈ ਨਾ ਕੋਈ ਸਕੀਮਾਂ ਘੜੀਆਂ ਜਾ ਰਹੀਆਂ ਨੇ, ਕੋਈ ਨਾ ਕੋਈ ਇਸ ਤਰ੍ਹਾਂ ਦੀ ਤਿਆਰੀ ਜ਼ਰੂਰ ਵਿੱਢੀ ਹੋਈ ਹੈ ਕਿ ਇਹ ਕਬਜ਼ਾ ਆਪਣਾ ਬਰਕਰਾਰ ਰੱਖ ਸਕਣ। ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਕੀ ਹੋਏਗਾ। ਹਫ਼ਤਾ ਤਾਂ ਲੰਘ ਹੀ ਗਿਆ ਹੈ, ਹੋਰ ਦਸ ਬਾਰਾਂ ਦਿਨਾਂ ਦੇ ਵਿੱਚ ਅੱਗੇ ਕੀ ਹੁੰਦਾ ਹੈ, ਸੁਖਬੀਰ ਬਾਦਲ ਦਾ ਅਸਤੀਫਾ ਪ੍ਰਵਾਨ ਹੁੰਦਾ ਹੈ ਜਾਂ ਨਹੀਂ ਹੁੰਦਾ ਹੈ, ਜਾਂ ਅਕਾਲੀ ਦਲ ਦੀ ਕੀ ਰਣਨੀਤੀ ਹੈ।